ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ ਮਹਾਂਪੁਰਸ਼ ਕਹਿੰਦੇ ਨੇ, ਬੜੇ ਧਿਆਨ ਨਾਲ ਬੇਨਤੀ ਸੁਣੋ, ਬਚਨਾ ਮਹਾਂਪੁਰਸ਼ ਨੂੰ। ਕਹਿੰਦਾ ਸਿੱਖ ਨੇ ਸਵੇਰੇ ਉੱਠ ਕੇ ਇਹ ਸ਼ਬਦ ਪੜ੍ਹਨ, ਪੜ੍ਹਨ ਤੋਂ ਪਹਿਲਾਂ ਆਪਦੇ ਹੱਥ ਦੇਖਣੇ ਤੇ ਇਹ ਸ਼ਲੋਕ ਇੱਕੀ ਵਾਰ ਪੜ੍ਹ ਕੇ ਤੇ ਸੁੱਚੇ ਹੱਥਾਂ ਨਾਲ ਜਿਹੜੇ ਹੱਥ ਦਸਤਾਰ ਤੇ ਫੇਰਨੇ, ਸਾਰਾ ਜੀਵਨ ਬਾਬਾ ਹਰਨਾਮ ਸਿੰਘ ਕਹਿੰਦੇ ਤੁਹਾਡੀ ਦਸਤਾਰ ਨੂੰ ਕਿ ਪੱਗ ਨੂੰ ਦਾਗ ਨਹੀਂ ਲੱਗੂਗਾ। ਐਡੀ ਵੱਡੀ ਬਖਸ਼ਿਸ਼ ਆ ਉਹ ਦੋ ਪੰਕਤੀਆਂ ਵਿੱਚ। ਸਿੱਖ ਪੜ੍ਹੇ ਧਿਆਨ ਦੇ ਨਾਲ ਤੇ ਦਰਸ਼ਨ ਕਰੇ ਨਾਲ ਹੱਥਾਂ ਦੇ ਤੇ ਕਰਕੇ ਦਸਤਾਰ ਤੇ ਫੇਰੇ, ਬਾਬਾ ਜੀ ਕਹਿੰਦੇ ਸਾਰਾ ਜੀਵਨ ਤੇਰੇ ਤੁਹਾਡੀ ਪੱਗ ਨੂੰ ਕੋਈ ਦਾਗ ਨਹੀਂ ਲਾ ਸਕਦਾ, ਜਿੰਨਾ ਮਰਜ਼ੀ ਕੋਈ ਦੋ। ਹੁਣ ਹੁਣ ਦੇਖੋ ਕਿਵੇਂ ਪੜ੍ਹਦੇ ਸਾਰੇ, ਪੜ੍ਹੋ ਰਲ ਕੇ।
ਸ਼ਲੋਕ।
ਪਤ ਰਾਖੀ ਗੁਰ ਪਾਰ ਬ੍ਰਹਮ, ਤਜ ਪਰਪੰਚ ਮੋਹ ਵਿਕਾਰ। ਨਾਨਕ ਸੋ ਆਰਾਧੀਐ, ਅੰਤ ਨਾ ਪਾਰਾਵਾਰ।